ਜੰਮੂ ਕਸ਼ਮੀਰ ਦੇ ਵਿੱਚ ਅਚਾਨਕ ਭਾਰੀ ਵਰਖਾ ਹੋਣ ਦੇ ਕਾਰਨ, ਭਾਰੀ ਮੀਂਹ ਪੈਣ ਦੇ ਕਾਰਨ ਮੌਸਮ ਵਿਗੜ ਚੁੱਕਿਆ ਤੇ ਜਿਸ ਦੇ ਚੱਲਦੇ ਜਿਹੜਾ ਹੁਣ ਪਹਾੜੀਆਂ ਵੀ ਡਿੱਗਣ ਲੱਗ ਚੁੱਕੀਆਂ ਨੇ, ਰਸਤੇ ਬਲੌਕ ਹੋਣ ਲੱਗ ਗਏ ਨੇ। ਜੰਮੂ ਕਸ਼ਮੀਰ ਸ਼੍ਰੀਨਗਰ ਜਿਹੜਾ ਹਾਈਵੇ ਆ, ਉਸ ਦੇ ਉੱਪਰ ਚਿੱਕੜ ਖਿਸਕਣ ਦੇ ਕਾਰਨ ਵਾਹਨਾਂ ਦੀ ਜਿਹੜੀ ਆਵਾਜਾਈ ਆ ਉਹ ਠੱਪ ਹੋ ਚੁੱਕੀ ਆ। ਰਾਮਬਨ ਜ਼ਿਲ੍ਹੇ ਦੇ ਚੰਬਾ ਸਿਰੀ ਦੇ ਵਿੱਚ ਚਿੱਕੜ ਖਿਸਕਿਆ ਸੀ, ਜਿਸ ਕਰਕੇ ਜੰਮੂ ਸ਼੍ਰੀਨਗਰ ਜਿਹੜਾ ਨੈਸ਼ਨਲ ਹਾਈਵੇ 44 ਆ, ਉਹਨਾਂ ਦੀ ਜਿਹੜੀ ਆਵਾਜਾਈ ਆ ਦੋਨਾਂ ਪਾਸਿਆਂ ਤੋਂ ਬੰਦ ਕਰ ਦਿੱਤੀ ਗਈ ਆ। ਟ੍ਰੈਫਿਕ ਕੰਟਰੋਲ ਯੂਨਿਟ ਨੇ ਦੱਸਿਆ ਕਿ ਸਵੇਰੇ 7:30 ਵਜੇ ਇਸ ਹਾਈਵੇ ਨੂੰ ਬੰਦ ਕਰ ਦਿੱਤਾ ਗਿਆ ਸੀ ਤੇ ਇਸੇ ਖੇਤਰ ਦੇ ਵਿੱਚ ਮੌਸਮੀ ਬਰਸਾਤ ਦੇ ਕਾਰਨ ਜਿਹੜਾ ਸੜਕਾਂ ਦੇ ਉੱਪਰ ਲੰਘਣ ਦੇ ਕਾਰਨ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਤੇ ਇਸ ਕਰਕੇ ਯਾਤਰੀਆਂ ਨੂੰ ਇਹਨਾਂ ਸੜਕਾਂ ਦੇ ਉੱਪਰ ਯਾਤਰਾ ਕਰਨ ਤੋਂ, ਜਿਹੜਾ ਸਫ਼ਰ ਕਰਨ ਤੋਂ ਜਿਹੜਾ ਗੁਰੇਜ਼ ਕਰਨ ਦੀ ਸਲਾਹ ਦਿੱਤੀ ਗਈ ਆ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜੰਮੂ ਸ਼੍ਰੀਨਗਰ ਹਾਈਵੇ ਦੇ ਉੱਪਰ ਚਿੱਕੜ ਹੀ ਚਿੱਕੜ ਹੋ ਚੁੱਕਾ ਹੈ, ਜਿਸ ਕਰਕੇ ਜਿਹੜਾ ਆਮ ਆਵਾਜਾਈ ਆ ਉਹ ਠੱਪ ਹੋ ਚੁੱਕੀ ਹੈ।